ਸੀਐਮ ਸਾਹਿਬ ਨੇ ਕਿਹਾ ਸੀ ਜੇ ਕਿਸੇ ਦੀ ਮੁਰਗੀ ਵੀ ਮਰੂਗੀ, ਮੈਂ ਉਹਦਾ ਮੁਆਵਜ਼ਾ ਵੀ ਦੇਵਾਂਗਾ। ਹਾਲੇ ਤੱਕ ਜਿਹੜਾ ਨੁਕਸਾਨ ਹੋਇਆ ਹੈ, ਕੋਈ ਮੁਆਵਜ਼ਾ ਨਹੀਂ ਮਿਲਿਆ।
ਜਿਹੜਾ ਕਿ ਉਹ ਧੜੱਲੇਦਾਰ ਆ, ਪੈਸਿਆਂ ਵਾਲਾ, ਪੈਸਿਆਂ ਵਾਲਿਆਂ ਨੂੰ ਮੇਰੀ ਟਿਕਟ ਦਿੱਤੀ ਗਈ, ਜਾਣੀ ਕਿ ਮੇਰੀ ਟਿਕਟ ਅਨਾਉਂਸ ਹੋ ਚੁੱਕੀ ਸੀ।
ਅੱਜ ਜਿਹੜਾ ਨਸ਼ਾ ਹੈ, ਆਮ ਮਿਲਦਾ, ਜਿਹੜੇ ਮਰਜ਼ੀ ਤੁਸੀਂ ਗਲੀ ਚੋਂ ਨਸ਼ਾ ਲੈ ਲਓ, ਆਮ ਨਸ਼ਾ ਜਿਵੇਂ ਟੌਫੀਆਂ ਵਿਕਦੀਆਂ ਉਵੇਂ ਨਸ਼ਾ ਵਿਕਦਾ।
ਲੋਕਾਂ ਦਾ ਫਤਵਾ ਤੁਸੀਂ ਆਪ ਵੇਖ ਰਹੇ ਹੋ, ਲੋਕਾਂ ਨੇ ਸੁਣਾ ਦਿੱਤਾ। 21 ਤੋਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੌਣ ਜਿੱਤ ਰਿਹਾ।
ਇਹ ਵੋਟਾਂ ਜਦੋਂ ਆਪਾਂ ਮੰਗਦੇ ਆਂ, ਆਪਾਂ ਨੂੰ ਲੋਕਾਂ ਨੂੰ ਦੱਸਣਾ ਪੈਂਦਾ ਵੀ ਅਸੀਂ ਤੁਹਾਡੇ ਲਈ ਆਹ ਕੁਝ ਸਰਕਾਰ ਬਣਨ ਤੋਂ ਪਹਿਲਾਂ ਆਹ ਵਾਅਦੇ ਕੀਤੇ ਸੀ, ਇੰਨੇ ਪੂਰੇ ਕਰਤੇ, ਪਰ ਉਹਨਾਂ ਨੇ ਤਾਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ।
ਹਰ ਇੱਕ ਬੰਦਾ ਸਰਦੂਲਗੜ੍ਹ ਦਾ ਇਹ ਗੱਲ ਕਹਿ ਰਿਹਾ ਕਿ ਹਾਂ ਹਰਵਿੰਦਰ, ਤੇਰੇ ਨਾਲ ਧੋਖਾ ਹੋਇਆ।
ਵੀ ਲੋਕਾਂ ਨੇ ਮਨ ਬਣਾ ਲਿਆ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਦਾ।
ਉਹ ਬਾਹਰ ਆ ਕੇ ਉਸੇ ਨੇ ਬੰਦੇ ਨੇ ਕਿਹਾ ਕਿ ਮੈਂ 20 ਲੱਖ ਦੇ ਕੇ ਟਿਕਟ ਖਰੀਦੀ ਗਈ ਆ।
ਨਗਰ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਹਾਂ ਜਿੱਥੇ ਐਮਐਲਏ ਦੀ ਰੈਲੀ ਵਾਂਗੂ ਜਿਹੜਾ ਇਕੱਠ ਹੈ, ਲੰਮਾ ਲਾਮ ਲਸ਼ਕਰ ਲੈ ਕੇ ਬਿਕਰਮਜੀਤ ਸਿੰਘ ਮੋਫਰ ਆਪਦੀ ਪਾਰਟੀ ਦੇ ਨੁਮਾਇੰਦੇ ਸੁਖਵਿੰਦਰ ਸਿੰਘ ਨੂੰ ਲੈ ਕੇ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਇੱਕ ਵਾਰ ਉਹਨਾਂ ਨਾਲ ਗੱਲ ਵੀ ਕਰਾਂਗੇ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਿੱਕੂ ਜੀ।
ਜਨਾਬ, ਕਿਵੇਂ ਲੱਗ ਰਿਹਾ ਹੈ, ਕਿਉਂਕਿ ਅੱਜ ਦਾ ਜਿਹੜਾ ਇਹ ਫਾਈਨਲ ਜਿਹੜੀ ਆ ਚੋਣ ਪ੍ਰਚਾਰ ਆ, ਕਿਵੇਂ ਰਿਸਪੌਂਸ ਕੀ ਲੱਗ ਰਿਹਾ?
ਬਹੁਤ ਭਾਰੀ ਰਿਸਪੌਂਸ ਆ। ਆਹ ਦੇਖੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਤਕਰੀਬਨ 500 ਪਲੱਸ ਮਤਲਬ ਇੱਥੋਂ ਦੀ ਜਿਹੜੀ ਲੋਕਲ ਬੰਦੇ ਨੇ ਉਹ ਨਾਲ ਸਾਡੇ ਨਾਲ ਚੱਲ ਰਹੇ ਨੇ ਸਵੇਰ ਦੇ। ਮਤਲਬ ਅਸੀਂ ਜਿਹੜੇ ਵਾਰਡ 'ਚ ਵੀ ਜਾਂਦੇ ਹਾਂ, ਉਸ ਵਾਰਡ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਇੱਥੋਂ ਇਹ ਪਤਾ ਲੱਗਦਾ ਹੈ ਵੀ ਲੋਕਾਂ ਨੇ ਮਨ ਬਣਾ ਲਿਆ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਦਾ, ਕਿਉਂਕਿ ਪਿਛਲੇ 3 ਸਾਲਾਂ ਦੇ ਵਿੱਚ ਜਿਹੜਾ ਸਮਾਂ ਟੱਪਿਆ ਹੈ, ਜਿਵੇਂ ਇਹਨਾਂ ਨੇ ਵਾਅਦੇ ਕੀਤੇ ਸੀ, ਮੈਨੂੰ ਦੱਸ ਦਿਓ ਜੇ ਕੋਈ ਵਾਅਦਾ, ਆ ਮੇਰੀਆਂ ਭੈਣਾਂ ਖੜੀਆਂ ਨੇ, ਦੱਸੋ ਭਾਈ ਕਿਸੇ ਦੇ ਖਾਤੇ 'ਚ, ਭੈਣ ਜੀ, ਆਇਆ ਕਿਸੇ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ? ਅੱਛਾ ਚਲੋ ਆਪਾਂ ਆਪਣੇ ਸ਼ਹਿਰ ਦੀ ਗੱਲ ਕਰ ਲਈਏ, ਸਰਦੂਲਗੜ੍ਹ ਦੀ ਗੱਲ ਕਰ ਲਈਏ। ਸਾਡੇ ਨਾਲ ਬੀਬਾ ਹਰਵਿੰਦਰ ਕੌਰ ਖੜੇ ਨੇ, ਇਹ ਆਪਣੇ 9 ਨੰਬਰ ਦੇ ਉਮੀਦਵਾਰ ਹੈ। ਆਪਣੇ ਨਾਰਾ ਸਾਹਿਬ ਖੜੇ ਆ, ਇਹ 10 ਨੰਬਰ ਦੇ ਉਮੀਦਵਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪਿਛਲੇ ਸਾਲ ਇੱਥੇ ਫਲੱਡ ਆ ਗਿਆ ਸੀਗਾ, ਕਾਫੀ ਨੁਕਸਾਨ ਹੋਇਆ ਸ਼ਹਿਰ ਦਾ। 3 ਨੰਬਰ ਵਾਰਡ, 2 ਨੰਬਰ ਵਾਰਡ ਜਿਹੜਾ ਘੱਗਰ ਦੇ ਆਲੇ ਦੁਆਲੇ ਉੱਥੇ ਕਲੋਨੀਆਂ ਕਾਫੀ ਉੱਥੇ ਨੁਕਸਾਨਿਆ ਗਿਆ, ਕਈ ਪਿੰਡਾਂ ਦਾ ਨੁਕਸਾਨ ਹੋਇਆ। ਸੀਐਮ ਸਾਹਿਬ ਨੇ ਕਿਹਾ ਸੀ ਜੇ ਕਿਸੇ ਦੀ ਮੁਰਗੀ ਵੀ ਮਰੂਗੀ, ਮੈਂ ਉਹਦਾ ਮੁਆਵਜ਼ਾ ਵੀ ਦੇਵਾਂਗਾ। ਹਾਲੇ ਤੱਕ ਜਿਹੜਾ ਨੁਕਸਾਨ ਹੋਇਆ ਹੈ, ਕੋਈ ਮੁਆਵਜ਼ਾ ਨਹੀਂ ਮਿਲਿਆ। ਸ਼ਹਿਰ ਦੇ ਕਿਸੇ ਵਾਸੀ ਨੂੰ ਮੁਆਵਜ਼ਾ ਨਹੀਂ ਮਿਲਿਆ, ਪਿੰਡਾਂ ਦੇ ਕਿਸੇ ਵਾਸੀ ਨੂੰ ਮੁਆਵਜ਼ਾ ਨਹੀਂ ਮਿਲਿਆ। ਦੂਜੀ ਗੱਲ, ਜਿਹੜਾ ਉਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ, ਚਾਹੇ ਉਹ ਕਿਸਾਨ ਨਾਲ, ਮਜ਼ਦੂਰ ਨਾਲ, ਨੌਜਵਾਨੀ, ਅੱਜ ਜਿਹੜਾ ਨਸ਼ਾ ਆਮ ਮਿਲਦਾ, ਜਿਹੜੇ ਮਰਜ਼ੀ ਤੁਸੀਂ ਗਲੀ ਚੋਂ ਨਸ਼ਾ ਲੈ ਲਓ, ਆਮ ਨਸ਼ਾ ਜਿਵੇਂ ਟੌਫੀਆਂ ਵਿਕਦੀਆਂ ਉਵੇਂ ਨਸ਼ਾ ਵਿਕਦਾ। ਮਤਲਬ ਇਸ ਸਰਕਾਰ ਹਰ ਫਰੰਟ ਤੇ ਮਤਲਬ ਫੇਲ ਹੋ ਗਈ, ਹਰ ਵਰਗ ਇਹਨਾਂ ਤੋਂ ਦੁਖੀ ਹੈ, ਚਾਹੇ ਨੌਜਵਾਨ ਹੈ, ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ। ਸੋ ਇਸ ਕਰਕੇ ਇਹਨਾਂ ਨੇ ਲੋਕਾਂ ਨੇ ਮਨ ਬਣਾ ਲਿਆ ਇਹਨਾਂ ਨੂੰ ਸਬਕ ਸਿਖਾਉਣ ਦਾ। ਜੇ ਇਹਨਾਂ ਨੂੰ ਹਰਾਉਣਗੇ ਤਾਂ ਹੀ ਜਿਹੜੇ 2 ਸਾਲ ਪਏ ਨੇ ਸ਼ਾਇਦ ਕੋਈ ਇਹਨਾਂ ਨੂੰ ਆਪਣਾ ਕੋਈ ਵਾਅਦਾ ਯਾਦ ਆ ਜੇ, ਸ਼ਾਇਦ ਕੋਈ ਇਹ ਕੰਮ ਕਰ ਦੇਣ। ਇਸ ਕਰਕੇ ਇਹਨਾਂ ਨੂੰ ਸਬਕ ਸਿਖਾਉਣ ਦੀ ਪੂਰੀ ਤਿਆਰੀ ਹੈ। ਬੀਬੀ ਹਰਵਿੰਦਰ ਕੌਰ ਨੇ ਜੀ ਜਾਨ ਲਾ ਕੇ ਜਿਹੜਾ ਉਹ ਐਮਐਲਏ ਬਣਿਆ ਇੱਥੋਂ, ਉਹਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਤੇ ਇਹਨਾਂ ਨੂੰ ਟਿਕਟ, ਇਹਨਾਂ ਦਾ ਹੱਕ ਬਣਦਾ ਸੀ, ਇਹਨੂੰ ਟਿਕਟ ਨਹੀਂ ਦਿੱਤੀ। ਤੇ ਟਿਕਟ ਕਿਹਨੂੰ ਦਿੱਤੀ? ਜਿਹਨੇ ਮਹੀਨਾ ਪਹਿਲਾਂ ਬੀਜੇਪੀ ਛੱਡ ਕੇ ਉਹਨਾਂ ਦੀ ਪਾਰਟੀ ਦਾ ਪੱਲਾ ਫੜਿਆ। ਮਤਲਬ ਜਿਹੜੇ ਜਿਹੜੇ ਵਰਕਰਾਂ ਨੇ ਜੀ ਤੋੜ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਉਹਨਾਂ ਨੂੰ ਤਾਂ ਇਗਨੋਰ ਕਰਤਾ। ਹਾਂ, ਜਿਹਦੇ ਕੋਲ ਪੈਸੇ ਹੈ ਜ਼ਿਆਦਾ ਜਾਂ ਪੈਸੇ ਵਾਲੇ ਬੰਦੇ ਉਹ ਅੱਗੇ ਲਿਆਂਦੇ, ਉਹ ਜਿਹੜੇ ਦੂਜੀਆਂ ਪਾਰਟੀਆਂ ਚੋਂ ਪੈਸੇ ਵਾਲੇ ਬੰਦੇ ਲਿਆ ਕੇ ਉਹਨਾਂ ਨੇ ਉਮੀਦਵਾਰ ਬਣਾਏ ਨੇ। ਇੱਥੋਂ ਪਤਾ ਲੱਗਦਾ ਉਹਨਾਂ ਦਾ ਕਿਰਦਾਰ, ਤੁਸੀਂ ਮਤਲਬ ਸਮਝ ਸਕਦੇ ਹੋ ਵੀ ਕਿਉਂ ਪੈਸੇ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਮੁਫਰ ਸਾਹਿਬ, ਜਿਵੇਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਬਹੁਤ ਘੱਟ ਸਮਾਂ ਦਿੱਤਾ ਸੀ ਕੰਪੇਨ ਕਰਨ ਦਾ, ਇਹ ਨਗਰ ਪੰਚਾਇਤ ਦੀਆਂ ਚੋਣਾਂ, ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਵੀ ਕੋਈ ਉਹਨਾਂ ਦੀ ਸਿਆਸਤ ਆ?
ਕਿਉਂਕਿ ਇਹ ਐਕਚੁਅਲੀ ਉਹਨਾਂ ਕੋਲੇ ਉਹ ਚਾਹੁੰਦੇ ਨੇ ਪਹਿਲੀ ਗੱਲ ਤਾਂ ਉਹ ਚੋਣਾਂ ਕਰਾ ਕੇ ਹੀ ਰਾਜੀ ਨਹੀਂ ਸੀ। ਇਹ ਤਾਂ ਕੋਰਟ ਦੇ ਡੰਡਾ ਸੀਗਾ, ਕੋਰਟ ਕਰਕੇ ਇਹ ਚੋਣਾਂ ਹੋ ਰਹੀਆਂ ਨੇ। ਹੁਣ ਉਹਨਾਂ ਨੂੰ ਇਹ ਹੈ ਵੀ ਜੇ ਸਮਾਂ ਜ਼ਿਆਦਾ ਦੇਵਾਂਗੇ, ਪਹਿਲਾਂ ਤਾਂ ਲੋਕ ਸਾਨੂੰ ਸਵਾਲ ਜਵਾਬ ਕਰਨਗੇ। ਉਹਦਾ ਇੱਕ ਗਲੋਂ ਗਲੋਂ ਉਹ ਢੋਲ ਮਤਲਬ ਵਜਾ ਰਹੇ ਨੇ ਵੀ ਆਪਣੇ ਗਲੋਂ ਲਹਿ ਜੇ ਵੀ ਚੋਣਾਂ ਹੋ ਜਾਣ। ਜੇ ਸਮਾਂ ਵੱਧ ਦੇਣਗੇ ਉਹਨਾਂ ਨੂੰ ਪ੍ਰਾਪਤੀਆਂ ਗਿਣਾਉਣੀਆਂ ਪੈਣਗੀਆਂ, ਕਿਉਂਕਿ ਇਹ ਵੋਟਾਂ ਜਦੋਂ ਆਪਾਂ ਮੰਗਦੇ ਹਾਂ, ਆਪਾਂ ਨੂੰ ਲੋਕਾਂ ਨੂੰ ਦੱਸਣਾ ਪੈਂਦਾ ਵੀ ਅਸੀਂ ਤੁਹਾਡੇ ਲਈ ਆਹ ਕੁਛ ਸਰਕਾਰ ਬਣਨ ਤੋਂ ਪਹਿਲਾਂ ਆਹ ਵਾਅਦੇ ਕੀਤੇ ਸੀ, ਇੰਨੇ ਪੂਰੇ ਕਰਤੇ। ਪਰ ਉਹਨਾਂ ਨੇ ਤਾਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਮੈਂ ਦੱਸ ਕੇ ਤਾਂ ਹਟਿਆ, ਭੈਣ ਜੀ, ਬੀਬੀ ਜੀ ਸਾਰੇ ਖੜੇ ਨੇ। ਸਭ ਤੋਂ ਵੱਡਾ ਉਹਨਾਂ ਨੇ ਨਾਅਰਾ ਇਹੀ ਲਾਇਆ ਸੀ ਨਾ, ਸਾਰੀਆਂ ਬੀਬੀਆਂ ਦੀਆਂ ਵੋਟਾਂ ਇਹ ਤਾਂ ਪਾਈਆਂ ਸੀ ਵੀ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀਗਾ। ਫਿਰ ਉਹਨਾਂ ਨੇ ਜੋ, ਮੇਰੀ ਗੱਲ ਸੁਣੋ, ਆਪਣੇ ਇਲਾਕੇ ਦੇ ਵਿੱਚ ਫਲੱਡ ਆਇਆ, ਉਦੋਂ ਪਹਿਲਾਂ ਤਿੰਨ ਫਸਲਾਂ ਖਰਾਬ ਹੋ ਗਈਆਂ, ਮਤਲਬ ਗੜੇਮਾਰੀ ਹੋ ਗਈ, ਕਦੇ ਕਿਸੇ ਦਾ ਮੁਆਵਜ਼ਾ ਨਹੀਂ ਮਿਲਿਆ। ਮਤਲਬ ਇਹ ਸਰਕਾਰ ਨੇ ਕਿਸੇ ਵੀ ਵਰਗ ਨੂੰ ਨਿਆਂ ਨਹੀਂ ਦਿੱਤਾ। ਜਿਹੜੇ ਜਿੰਨੇ ਵਾਅਦੇ ਕੀਤੇ ਸੀ ਕੋਈ ਇੱਕ ਵਾਅਦਾ ਪੂਰਾ ਨਹੀਂ ਕੀਤਾ, ਨਾ ਹੀ ਕੋਈ ਹੋਣ ਦੀ ਉਮੀਦ ਹੈ। ਸੋ ਇਸ ਕਰਕੇ ਜਿਹੜੇ ਲੋਕਾਂ ਨੇ ਹੈ, ਉਹ ਇਹਨਾਂ ਨੇ ਇਹਨਾਂ ਨੂੰ ਮਨ ਬਣਾ ਲਿਆ ਵੀ ਇਹਨਾਂ ਨੂੰ ਹਰਾਇਆ ਜਾਵੇ ਤਾਂ ਕਿ ਇਹਨਾਂ ਦੇ ਕੰਨ ਤੇ ਜੂੰ ਸਰਕੇ, ਸ਼ਾਇਦ ਕੋਈ ਵਾਅਦਾ ਇਹਨਾਂ ਨੂੰ ਯਾਦ ਆ ਜੇ, ਪੂਰਾ ਕਰ ਦੇਣ।
ਬਿਲਕੁਲ, ਉਹਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਆ, ਉਸ ਤੋਂ ਬਾਅਦ ਇੱਥੇ ਜਿਹੜਾ ਸੀਟ ਮਿਲੀ ਆ 9 ਨੰਬਰ ਵਾਰਡ ਦੀ।
ਪਹਿਲਾਂ ਸਾਰਿਆਂ ਤੋਂ ਪਹਿਲਾਂ ਜੀ ਮੈਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਕੁਝ ਵੀ ਕਹਿਣ ਜੋਗੀ ਨਹੀਂ, ਕਿਉਂਕਿ ਮੇਰੇ ਨਾਲ ਐਡਾ ਵੱਡਾ ਧੋਖਾ ਹੋਇਆ ਜਿੰਨਾ ਮੈਂ ਕਹਿ ਦਿਆਂ, ਕਿਉਂਕਿ ਮੈਂ 7 ਸਾਲ ਹੋ ਗਏ ਸੀ ਲਗਾਤਾਰ ਮਿਹਨਤ ਕਰਦੀ ਸੀ। ਹਰ ਇੱਕ ਬੰਦਾ ਮੈਨੂੰ ਜਾਣਦਾ। ਵੀਰ ਜੀ, ਤੁਸੀਂ ਵੀ ਮੈਨੂੰ ਜਾਣਦੇ ਹੋ, ਮੈਂ ਹਰ ਇੱਕ ਮੋੜ ਤੇ ਮਿਲਦੀ ਸੀ। ਪਰ ਜਿਹੜਾ ਅੱਜ ਮੇਰੇ ਨਾਲ ਹੋਇਆ, 3 ਮਹੀਨੇ ਪਹਿਲਾਂ ਬੰਦਾ ਕਾਂਗਰਸ ਦੇ ਵਿੱਚ ਸੀ, ਉਸ ਤੋਂ ਪਹਿਲਾਂ ਬੀਜੇਪੀ ਦੇ ਵਿੱਚ ਸੀ, ਉਸ ਤੋਂ ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਸੀ। ਚਾਰ ਦਲ ਬਦਲ ਕੇ ਜਿਹੜਾ ਕਿ ਉਹ ਧੜੱਲੇਦਾਰ ਆ, ਪੈਸਿਆਂ ਵਾਲਾ, ਪੈਸਿਆਂ ਵਾਲਿਆਂ ਨੂੰ ਮੇਰੀ ਟਿਕਟ ਦਿੱਤੀ ਗਈ, ਕਿਉਂ ਜਾਣੀ ਕਿ ਮੇਰੀ ਟਿਕਟ ਅਨਾਉਂਸ ਹੋ ਚੁੱਕੀ ਸੀ। 6 ਮਹੀਨੇ ਪਹਿਲਾਂ ਮੇਰੀ ਟਿਕਟ ਅਨਾਉਂਸ ਹੋਈ ਸੀ। ਸ਼ਾਮ ਨੂੰ 5 ਵਜੇ ਤੱਕ ਮੈਨੂੰ ਉੱਥੇ ਰੱਖਿਆ ਗਿਆ ਦਫ਼ਤਰ ਦੇ ਵਿੱਚ। 7 ਵਜੇ ਉੱਥੋਂ ਟਿਕਟ ਅਨਾਉਂਸ ਕਰਕੇ ਉਹ ਬੰਦਾ ਬਾਹਰ ਕੱਢਿਆ ਗਿਆ, ਜਿਹੜਾ ਕਿ ਪੈਸੇ ਦੇ ਕੇ ਬਾਹਰ ਟਿਕਟ ਲਈ, ਤੇ ਉਹ ਬਾਹਰ ਆ ਕੇ ਉਸੇ ਨੇ ਬੰਦੇ ਨੇ ਕਿਹਾ ਕਿ ਮੈਂ 20 ਲੱਖ ਦੇ ਕੇ ਟਿਕਟ ਖਰੀਦੀ ਗਈ ਆ। ਬਹੁਤ ਜ਼ਿਆਦੇ 4 ਦਿਨ 5 ਦਿਨ ਲਗਾਤਾਰ ਮੇਰੇ ਘਰੇ ਆਉਂਦੇ ਰਹੇ ਨੇ, ਪਰ ਮੈਂ ਪਹਿਲਾਂ ਤੋਂ ਹੀ ਇੱਕ ਸਟੈਂਡ ਰੱਖਿਆ। ਪਹਿਲਾਂ ਤੋਂ ਮੈਂ ਆਪਦੇ ਐਮਐਲਏ ਸਾਹਿਬ ਨਾਲ ਸੀ। ਜਦੋਂ ਹੁਣ ਮੈਂ ਬਾਂਹ ਸਾਡੇ ਦੋਹਤਾ ਵਿਕਰਮ ਸਿੰਘ, ਉਹਨਾਂ ਦੀ ਬਾਂਹ ਫੜੀ ਆ, ਤਾਂ ਹੁਣ ਇਹਨਾਂ ਦੇ ਨਾਲ ਹੀ ਚੱਲ ਰਹੀ ਹਾਂ, ਕਿਉਂਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੈ। ਸਾਰੇ ਸਰਦੂਲਗੜ੍ਹ ਨੂੰ ਪਤਾ, 92 ਪਿੰਡਾਂ ਦੇ ਵਿੱਚ ਮੇਰੀ ਡਿਊਟੀ ਲਾਈ ਗਈ ਸੀ। 92 ਪਿੰਡ, ਜਦੋਂ ਪਹਿਲਾਂ ਵੋਟਾਂ ਪਈਆਂ ਨੇ, 92 ਪਿੰਡਾਂ ਦੇ ਵਿੱਚੋਂ ਮੈਂ ਹਰ ਇੱਕ ਪਿੰਡ ਦੇ ਵਿੱਚ ਘਰ ਘਰ ਜਾ ਕੇ ਵੋਟ ਮੰਗੀ ਸੀ। ਜਦੋਂ ਫਲੱਡ ਆਏ ਸੀ, ਮੈਂ ਸਵੇਰੇ ਮੈਨੂੰ 5 ਵਜੇ ਉਠਾ ਲੈਂਦੇ ਹੁੰਦੇ ਸੀ, ਰਾਤ ਨੂੰ 12 ਵਜੇ ਘਰੇ ਆ ਕੇ ਪੈਂਦੀ ਸੀ। ਸਵੇਰ ਨੂੰ ਫੇਰ ਕਹਿੰਦੇ ਸੀ, "ਆ ਜਾ ਹਰਵਿੰਦਰ, ਉੱਥੇ ਨੱਕੇ ਤੇ, ਉੱਥੇ ਉਹ ਬੰਨ੍ਹ ਟੁੱਟ ਗਿਆ।" ਪਰ ਅੱਜ ਮੇਰੀ ਕਦਰ ਪਈ ਨਹੀਂ। ਸਾਰੇ ਸਰਦੂਲਗੜ੍ਹ ਨੂੰ ਪਤਾ, ਮੈਨੂੰ ਕੱਲੀ ਨੂੰ ਨਹੀਂ ਪਤਾ।
ਤੇ ਅੱਜ ਜੇ ਤੁਹਾਡੇ ਵਾਰਡ ਦੇ ਜਿਹੜੇ ਵੋਟਰ ਆ, ਉਹ ਕਿੰਨੀ ਕੁ ਸਪੋਰਟ ਕਰ ਰਹੇ ਤੁਹਾਡੀ?
ਮੇਰੀ ਬਹੁਤ ਸਪੋਰਟ ਕਰ ਰਹੇ ਨੇ ਜੀ, ਬਹੁਤ ਜ਼ਿਆਦਾ ਸਪੋਰਟ ਆ। ਹਰ ਇੱਕ ਬੰਦਾ ਸਰਦੂਲਗੜ੍ਹ ਦਾ ਇਹ ਗੱਲ ਕਹਿ ਰਿਹਾ ਕਿ ਹਾਂ ਹਰਵਿੰਦਰ, ਤੇਰੇ ਨਾਲ ਧੋਖਾ ਹੋਇਆ। ਮੈਨੂੰ ਹਜੇ ਵੀ ਲੇਡੀਜ਼ ਕਰਕੇ ਵੀ ਇਹਨੂੰ ਥੱਲੇ ਨੀਵਾਂ ਝੁਕਾਓ, ਪਰ ਮੈਂ ਨੀਵਾਂ ਨਹੀਂ ਝਾਕੀ। ਟੱਕਰ ਬਰਾਬਰ ਦੀ ਆ, ਜਿੱਤ ਹਾਰ ਵਾਹਿਗੁਰੂ ਦੇ ਹੱਥ ਆ, ਪਰ ਮੈਂ ਹਜੇ ਵੀ ਹਾਰੀ ਨਹੀਂ।
ਬਿਲਕੁਲ, ਇਹਦੇ ਨਾਲ ਹੀ 10 ਨੰਬਰ ਵਾਰਡ ਦੇ ਜਿਹੜੇ ਕਵਰਿੰਗ ਕੈਂਡੀਡੇਟ, ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ। ਲੋਕਾਂ ਦਾ ਫਤਵਾ ਤੁਸੀਂ ਆਪ ਵੇਖ ਰਹੇ ਹੋ। ਲੋਕਾਂ ਨੇ ਸੁਣਾ ਦਿੱਤਾ। 21 ਤੋਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਕੌਣ ਜਿੱਤ ਰਿਹਾ।
ਤੇ ਇਸ ਤੋਂ ਬਾਅਦ ਜੇ ਜਿੱਤ ਤੋਂ ਬਾਅਦ ਵਿਕਾਸ ਦਾ ਪਹਿਲਾ ਕੰਮ ਕੀ ਹੋਊਗਾ?
ਜਿੱਤ ਤੋਂ ਬਾਅਦ ਵਿਕਾਸ ਦਾ ਪਹਿਲਾ ਕੰਮ, ਸਭ ਤੋਂ ਪਹਿਲਾਂ ਤਾਂ ਵਾਰਡ ਦਾ ਧੰਨਵਾਦ ਕੀਤਾ ਜਾਵੇਗਾ। ਉਸ ਤੋਂ ਬਾਅਦ ਜੋ ਬਣਦੇ ਕੰਮ, ਜੋ ਲੋਕਾਂ ਦੀਆਂ ਮੰਗਾਂ ਹੋਣਗੀਆਂ, ਉਹਨਾਂ ਤੇ ਕੰਮ ਜ਼ਰੂਰ ਕੀਤਾ ਜਾਊਗਾ।
ਬਿਲਕੁਲ, ਜਿਵੇਂ ਤੁਸੀਂ ਵੇਖ ਰਹੇ ਹੋ, ਕੈਂਡੀਡੇਟ ਜਿਹੜੇ ਆ ਉਹਨਾਂ ਦੇ ਵਿੱਚ ਜੋਸ਼ ਤੇ ਜੋਸ਼ ਹੋਵੇ ਵੀ ਕਿਉਂ ਨਾ, ਜਿਹੜਾ ਕਹਿੰਦੇ ਵੀ ਪਿੱਠ ਪਿੱਛੇ ਜਦੋਂ ਹਾਈ ਕਮਾਂਡ ਖੜੀ ਹੋਵੇ ਉਦੋਂ ਜੋਸ਼ ਤਾਂ ਬਣਦਾ ਵੀ ਹੈ। ਇਹਦੇ ਨਾਲ ਹੀ ਹੁਣ ਵੇਖਣਾ ਇਹ ਹੋਵੇਗਾ ਕਿ 21 ਦਸੰਬਰ ਨੂੰ ਕਿੰਨੀ ਲੀਡ ਤੇ ਇਹ ਕੈਂਡੀਡੇਟ ਜਿੱਤ ਪ੍ਰਾਪਤ ਕਰਦੇ ਆ ਤੇ ਜਿਹੜੇ ਵੋਟਰ ਆ ਉਹ ਇਹਨਾਂ ਦੇ ਸਿਰ ਤੇ ਜਿੱਤ ਦਾ ਤਾਜ ਪਹਿਨਾਉਂਦੇ ਆ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।